ਨਾਮ ਮੇਰਾ ਰਜਵੰਤ ਕੋਰੇ ਜੀ ਡਾਕਟਰ ਤੇ ਬਹੁਤ ਵਧੀਆ ਨੇ ਟਾਈਮ ਤੇ ਹਮਦੇ ਨੇ ਦਵਾਈ ਦੋਈ ਬਹੁਤ ਵਧੀਆ ਦਿੰਦੇ ਨੇ ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸਹੂਲਤ ਦਿੱਤੀ ਹੈ ਲੋਕਾਂ ਨੂੰ ਉੱਚ ਗੁਣਵੰਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲੇ ਗਏ ਹਨ ਇਹਨਾਂ ਦੇ ਵਿੱਚੋਂ 565 ਪਿੰਡੂ ਖੇਤਰਾਂ ਵਿੱਚ ਜਦੋਂ ਕਿ 316 ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ ਇਸ ਕਲੀਨਿਕ ਵਿੱਚ ਫ੍ਰੀ ਚ ਦਵਾਈਆਂ ਤੇ ਟੈਸਟ ਕੀਤੇ ਜਾਂਦੇ ਹਨ ਦਵਾਈਆਂ 80 ਤੋਂ ਜ਼ਿਆਦਾ ਦਵਾਈਆਂ ਫ੍ਰੀ ਚ ਮਿਲਦੀਆਂ ਨੇ ਮਰੀਜ਼ਾਂ ਨੂੰ ਤੇ 35 ਤੋਂ ਜ਼ਿਆਦਾ ਟੈਸਟ ਫ੍ਰੀ ਚ ਕੀਤੇ ਜਾਂਦੇ ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ 1000 1500 ਜਾਂ 2000 ਤੋਂ ਸਟਾਰਟ ਹੁੰਦੀ ਹੈ ਹੱਲਿਆਂ ਖੁੱਲੇ ਇੰਨਾ ਆਮ ਆਦਮੀ ਕਲੀਨਿਕਾਂ 'ਚ 107 ਕਿਸਮ ਦੀਆਂ ਦਵਾਈਆਂ ਅਤੇ 47 ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ। ਖੇਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸাকার ਹੋ ਰਿਹਾ ਹੈ। ਅਸੀਂ 15 ਅਗਸਤ ਨੂੰ 100 ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ। ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ ਵੈਲਕਮ ਕੀਤਾ ਤੇ ਸਵਾਗਤ ਕੀਤਾ ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ ਉੱਚ ਸਿਹਤਮੰਦ ਪੰਜਾਬੀ ਸ਼ਾਮਲ ਹੋਵੇ ਸੱਚਕਾਲ ਤੁਸੀਂ ਦੇਖ ਰਹੇ ਹੋ ਡੈਨਿਕਸਪੀਰਾ ਟੀਵੀ ਤੇ ਮੈਂ ਖੁਸ਼ੀ ਚੋਪੜਾ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਨੇ ਇਸ ਸਮੇਂ ਤਬਾਹੀ ਮਚਾਈ ਹੋਈ ਹੈ ਉੱਥੇ ਹੀ ਜੋ ਸਬਜ਼ੀਆਂ ਦੇ ਰੇਟ ਨੇ ਉਹ ਇਸ ਸਮੇਂ ਆਸਮਾਨ ਛੂਹ ਰਹੇ ਨੇ ਜਿਵੇਂ ਆ ਟਮਾਟਰ ਜਾਂ ਫਿਰ ਕਿਸੇ ਹੋਰ ਸਬਜ਼ੀ ਦੀ ਵੀ ਗੱਲ ਕਰੀਏ ਤਾਂ ਹਰ ਕਿਸੇ ਦੇ ਰੇਟ ਜੋ ਕਿ ਸਕਾਈ ਰਾਕਟ ਬਣ ਚੁੱਕੇ ਨੇ ਤੇ ਉੱਥੇ ਹੀ ਮਾਟਰ ਹਿਮਾਚਲ ਪ੍ਰਦੇਸ਼ ਦੇ ਵਿੱਚ 100 ਰੁਪਏ ਤੋਂ ਵੀ ਪਾਰ ਹੋ ਕੇ ਆ ਲੋਕਾਂ ਨੂੰ ਕਾਫੀ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹਰ ਇੱਕ ਚੀਜ਼ ਦਾ ਜੋ ਕਿ ਰੇਟ ਹੈ ਉਹ ਵੱਧਦਾ ਜਾ ਰਿਹਾ ਜਿਸ ਤੋਂ ਬਾਅਦ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਬੀਤੇ ਕਈ ਸਮੇਂ ਤੋਂ ਮੀਂਹ ਪੈ ਰਿਹਾ ਜਿਸ ਤੋਂ ਬਾਅਦ ਜੋ ਸਮਾਨ ਦੀ ਆਵਾਜਾਈ ਹੈ ਉਸ ਦੇ ਵਿੱਚ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਨੇ ਤੇ ਜੋ ਸਮਾਨ ਹੈ ਉਸ ਨੂੰ ਜਦੋਂ ਉੱਪਰ ਲੈ ਕੇ जाया ਜਾ ਰਿਹਾ ਤੇ ਉਹਨਾਂ ਦੇ ਰੇਟ ਜੋ ਕਿ ਕਾਫੀ ਜ਼ਿਆਦਾ ਵੱਧ ਚੁੱਕੇ ਨੇ ਰਸਤੇ ਦੀ ਗੱਲ ਕਰੀਏ ਤਾਂ ਰਸਤੇ ਦੇ ਵਿੱਚ ਜੋ ਕਿ ਲੋਕਾਂ ਨੂੰ ਕਾਫੀ ਮੁਸ਼ਕਿਲ ਦੇ ਨਾਲ ਆਪਣੀ ਜਗ੍ਹਾ ਦੇ ਉੱਪਰ ਜੋ ਕਿ ਪਹੁੰਚਣ ਨੂੰ ਮਿਲ ਰਿਹਾ ਜਿਸ ਤੋਂ ਬਾਅਦ ਜੋ ਰੇਟ ਹੈ ਉਹ ਹਰ ਇੱਕ ਚੀਜ਼ ਦੇ ਵੱਧੇ ਹੋਏ ਨਜ਼ਰ ਆ ਰਹੇ ਨੇ ਸਬਜ਼ੀਆਂ ਦੇ ਰੇਟ ਇਸ ਸਮੇਂ ਸਕਾਇਰ ਰੋਕਟ ਹੋ ਗਏ ਨੇ ਤੇ ਉੱਥੇ ਹੀ ਟਮਾਟਰ 100 ਰੁਪਏ ਤੋਂ ਪਾਰ ਹੋ ਗਿਆ